ਜਾਤਰ ਔਰਤਾਂ ਦੇ ਵੱਲੋਂ ਇੱਕ ਆਟੋ ਵਾਲੇ ਨੂੰ ਧੋਖੇ ਦੇ ਨਾਲ ਘਰੇ ਬੁਲਾਇਆ ਗਿਆ ਪਹਿਲਾਂ ਉਸ ਨੂੰ ਪਾਣੀ ਪਿਲਾਇਆ ਤੇ ਫਿਰ ਅਚਾਨਕ ਅੰਦਰੋਂ ਕੁੰਡੀ ਲਗਾ ਲਈ ਤੇ ਫਿਰ ਇਸ ਆਟੋ ਵਾਲੇ ਦੀ ਅਸ਼ਲੀਲ ਵੀਡੀਓ ਬਣਾ ਲਈ ਤੇ ਹੁਣ ਇਸ ਆਟੋ ਵਾਲੇ ਨੂੰ ਇਹਨਾਂ ਔਰਤਾਂ ਦੇ ਵੱਲੋਂ ਬਲੈਕਮਿਲ ਕੀਤਾ ਜਾ ਰਿਹਾ ਹੈ ਅੰਮ੍ਰਿਤਸਰ ਤੋਂ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਆਟੋ ਚਾਲਕ ਦੇ ਨਾਲ ਤਿੰਨ ਔਰਤਾਂ ਤੇ ਤਿੰਨ ਆਦਮੀਆਂ ਦੇ ਵੱਲੋਂ ਖੋਖਾੜੀ ਅਤੇ ਲੈਕ ਨੂੰ ਲਿੰਕ ਕੀਤੀ ਜਾ ਰਹੀ ਹੈ। ਮਾਮਲਾ ਉਸ ਸਮੇਂ ਵਾਪਰਿਆ ਜਦੋਂ ਆਟੋ ਚਾਲਕ ਨੂੰ ਇੱਕ ਔਰਤ ਦਾ ਫੋਨ ਆਇਆ। ਉਸਨੇ ਕਿਹਾ ਕਿ ਉਸਨੇ ਛੇੜਟਾ ਸਾਹਿਬ ਗੁਰਦੁਆਰੇ ਮੱਥਾ ਟੇਕਣ ਜਾਣਾ ਹੈ ਅਤੇ ਤੁਹਾਨੂੰ ਮੈਨੂੰ ਘਰੇ ਲੈਣ ਟੁਣਾ ਪੈਣਾ ਹੈ। ਇਸ ਦੇ ਵਿੱਚ ਪੀੜਤ ਆਟੋ ਚਾਲਕ ਨੇ ਦੱਸਿਆ ਕਿ ਜਿਵੇਂ ਹੀ ਔਰਤ ਨੇ ਦੱਸਿਆ ਭੈਟਰੇਸ ਦੇ ਸਪੁੱਤ ਨੂੰ ਚਾਹ ਤਦ ਉਸ ਨੂੰ ਅੰਦਰ ਔਰਤ ਨੇ ਕਿਹਾ ਗਿਆ ਤੇ ਕਿਹਾ ਗਿਆ ਕਿ ਪਹਿਲਾਂ ਪਾਣੀ ਪੀ ਲਵੋ। ਜਦੋਂ ਘਰ ਦੇ ਅੰਦਰ ਗਿਆ ਤਾਂ ਦਰਵਾਜ਼ੇ ਦੀ ਅੰਦਰੋਂ ਇਹਨਾਂ ਔਰਤਾਂ ਨੇ ਘੇਰੀ ਲਾ ਲਈ। ਘਰ ਦੇ ਅੰਦਰ ਪਹਿਲਾਂ ਤੋਂ ਮੌਜੂਦ ਦਿਨਪੋਤਾਂ ਤੇ ਦਿਨ ਆਤਮੀਆਂ ਨੇ ਉਸਦੇ ਨਾਲ ਗਲਤ ਹਰਕਤਾਂ ਕਰਕੇ ਉਸਦੀ ਅਸ਼ਲੀਲ ਵੀਡੀਓ ਬਣਾ ਲਈ। ਇਸ ਤੋਂ ਬਾਅਦ ਵੀਡੀਓ ਵਾਇਰਲ ਕਰਨ ਦੀ ਧਮਕੀ ਦੇ ਕੇ ਓਟੋ ਵਾਲੇ ਦੇ ਕੋਲ ਰਕਮ ਦੀ ਮੰਗ ਕੀਤੀ। ਨਾ ਸਿਰਫ ਇਹ, ਉਹਨਾਂ ਨੇ ਓਟੋ ਚਾਲਕ ਦੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਕੇ ਝੂਠੇ ਬਹਾਨੇ ਦੇ ਨਾਲ ਕਿਹਾ ਕਿ ਉਸ ਦਾ ਐਕਸੀਡੈਂਟ ਹੋ ਗਿਆ ਹੈ ਤਾਂ ਇਲਾਜ ਦੇ ਲਈ ਪੈਸਿਆਂ ਦੀ ਲੋੜ ਹੈ ਪੁਲਿਸ ਨੇ ਮੀਡੀਆ ਦੇ ਨਾਲ ਗਲਪਤ ਕਰਦੇ ਹੋਏ ਕਿਹਾ ਹੈ ਕਿ ਇਹ ਸ਼ਿਕਾਇਤ ਸਾਨੂੰ ਮਿਲੀ ਹੈ ਅਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜੋ ਕੋਈ ਵੀ ਦੋਸ਼ੀ ਪਾਇਆ ਗਿਆ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਜਲੀ ਭਾਈ ਕੀ ਨਾਮ ਆਪ ਦਾ? ਮੇਰਾ ਨਾਮ ਪ੍ਰਭਦੇਵ ਸਿੰਘ ਹੈ। ਕੀ ਕਰਦੇ ਹੋ ਤੁਸੀਂ? ਮੈਂ ਆਟੋ ਚਲਾਉਂਦਾ ਹਾਂ। ਕੀ ਗੱਲ ਬਾਤ ਹੋਈ ਜਿਹੜਾ ਸਾਡੇ ਦੁਆਰ? ਤੇ ਗੱਲ ਇਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ। ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਸਿਹੜਾ ਸਾਹਿਬ ਮੱਥਾ ਟੇਕਣ ਤੇ ਆਪਣਾ ਚੁੰਗੀ ਮੰਦਰ ਲਾਗੇ ਆ ਜਾਓ ਤੇ ਮੈਂ ਚਲੇ ਗਿਆ ਹਾਂ ਚੁੰਗੀ ਮੰਦਰ ਲਾਗੇ ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ ਉਹ ਮੈਨੂੰ ਆਪਣੇ ਘਰ ਲੈ ਗਈਆਂ ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਬਹੁਤ ਮੰਦਰ ਹੈਗੇ ਉਹਨਾਂ ਵੀ ਜਾਣਾ ਵਾ ਮੱਥਾ ਟੇਕਣਾ ਤੇ ਉਹ ਤਿਆਰ ਹੋ ਰਹੇ ਨੇ ਤੇ ਉਹਨਾਂ ਨੇ ਵੀ ਨਾਲ ਹੀ ਲਈ ਤੇ ਮੈਂ ਕਿਹਾ ਚਲੋ ਕੋਈ ਨਹੀਂ ਲੈ ਲੈਣੇ ਆ ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ ਘਰ ਦੇ ਬਾਹਰ ਉਹਨਾਂ ਨੇ ਗੱਡੀ ਲਵਾਈ ਆ ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆ ਜਾ ਪਾਣੀ ਪੀਲਾ ਹੈ ਹੈ ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ ਤੂੰ ਬਾਹਰ ਤੇ ਆ ਗਏ ਆ ਜਾ ਤਰੇ ਅੰਦਰ ਆਇਆ ਤੇ ਪਾਣੀ ਪੁਣੀ ਪੀਓ ਤੇ ਮੈਂ ਇਹ ਅੰਦਰ ਜਾਣ ਦੀ ਦੇਰ ਆ ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਬੂਆ ਬੰਦ ਕਰਤਾ ਤੇ ਮੇਰੇ ਕੋ ਮੋਬਾਈਲ ਉੱਪਰ ਚੱਲਦੀ ਮੇਰੇ ਖੋਲਿਆ ਖੋਲਿਆ ਉਹਨਾਂ ਨੇ ਤੇ ਬਾਅਦ ਵਿੱਚ ਉਹ ਮੈਨੂੰ ਲੱਗੇ ਤੇ ਕਮਰਾ ਖਾਲੀ ਹੀਗਾ ਸੀ ਵਾ ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋ ਹੋ ਰਹੀ ਸੀਗੀ ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇਗੇ ਸੀ ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹਨੂੰ ਉਹ ਕਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਉਹਨਾਂ ਨੇ ਤੇ ਮੇਰੀ ਵੀਡੀਓ ਬਣਾ ਲਾ ਗਏ ਕਹਿੰਦੇ ਜੀ ਸਾਡੀ ਵੀਡੀਓ ਨੈਟ ਤੇ ਪਾਵਾਂਗੇ ਅੱਛਾ ਲੈ ਕੇ ਕਰਨ ਦੀ ਕੋਸ਼ਿਸ਼ ਹਾਂਜੀ ਤੇ ਲੋ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ ਨਹੀਂ ਮੈਂ ਨਹੀਂ ਜਾਂਦਾਗਾ ਮੈਂ ਤਾਂ ਪਹਿਲੀ ਵਾਰ ਹੀ ਦੇਖਿਆ ਸੀਗਾ ਉਹਨਾਂ ਦਾ ਨੰਬਰ ਕਿੱਥੋਂ ਆਇਆ ਮੈਂ ਨੰਬਰ ਉਹਨਾਂ ਨੂੰ ਪੁੱਛਿਆ ਮੇਰੀ ਗੱਲ ਹੋਈ ਸੀਗੀ ਫੋਨ ਤੇ ਲੱਗਿਆ ਤਾਂ ਨੰਬਰ ਕਿਹਨੇ ਦਿੱਤਾ ਤੇ ਕਹਿੰਦੇ ਜੀ ਮੈਨੂੰ ਕਿਸੇ ਨੇ ਨੰਬਰ ਦਿੱਤਾ ਹੈ ਤੁਹਾਡਾ ਤੇ ਕਹਿੰਦੇ ਅਸੀਂ ਇਦਾਂ ਜਾਣਾ ਹੈ ਤੇ ਇਹਨਾਂ ਨੇ ਕੀ ਕੀਤਾ ਫਿਰ ਉਹ ਮੈਂ ਮੇਰੀ ਵੀਡੀਓ ਬਣਾ ਲਵਾਂ ਮੈਨੂੰ ਨਾ ਕਹਿਣ ਲੱਗੇ ਕਿ ਆਪਣਾ ਜੋਬ ਛੱਡ ਦੇ ਤੇਰੇ ਹੈਗੇ ਆ ਪੈਸੇ ਉਹਨਾਂ ਨੂੰ ਮੰਗਵਾ ਆਪਣੇ ਦਾ ਘਰਿਆਂ ਨੂੰ ਫੋਨ ਕਰ ਜਿੱਥੋਂ ਮਰਜੀ ਫੋਨ ਕਰ ਇਨੂੰ ਫੇਰ ਅਸੀਂ ਛੱਡਣਾ ਤੂੰ ਪਹਿਲੇ ਆਪਣੇ ਪੈਸੇ ਮੰਗਵਾ। ਹਾਂ ਫੇਰ ਉਹਨਾਂ ਨੇ ਮੇਰੀਆਂ ਸਵਾਰੀਆਂ ਦੇ ਜਿੰਦੇ ਜਿੰਨਾਂ ਦੇ ਵੀ ਨੰਬਰ ਹੈਗੇ ਸੀਗੇ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਏਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ ਗੱਡੀ ਨੂੰ ਤਾਂ ਪੁੱਛ ਨਹੀਂ ਆ ਕਿਨੇ ਕਿਹਾ ਐਕਸੀਡੈਂਟ ਹੋ ਗਿਆ। ਇਹ ਹਾਂਜੀ ਉਹਨਾਂ ਨੇ ਫੋਨ ਤੋਂ ਗੱਲ ਕੀਤੀ। ਹਾਂਜੀ ਹਾਂਜੀ ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10000 ਰੁਪਏ ਨਾਲ ਇਹਨਾਂ ਦੇ ਕਾਹਨ ਚ ਪਾਓ। ਏ ਨਾ ਇਹਨਾਂ ਨੇ ਕਿਸੇ ਦੀ ਲੱਤ ਤੋੜਦੀ ਉਹ ਹਸਪੀਟਲ ਹੈ ਤੇ ਆਪਣਾ ਪਿਆ 10000 ਇਹਨਾਂ ਦੇ account ਤੋਂ ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ ਕਿਸੇ ਨੇ 100 1-2 ਜਨਾਂ ਨੇ ਹੀ ਆ ਗਿਆ ਰੁਪਿਆ ਪਾਇਆ ਵੀ ਹੈ ਤੇ ਉਹ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ account ਤੋਂ ਹਾਂਜੀ ਹਾਂਜੀ ਟੋਟਲ ਕਿੰਨੇ ਪੈਸੇ ਲੈ ਗਏ ਤਾਂ ਇਹ ਮੇਰੇ ਕੋ ਭਾਈ ਆਪਣਾ 2400 ਰੁਪਿਆ ਫੋਨ ਦੇ ਵਿੱਚ ਹੈਗਾ ਹੈ 3000 ਰੁਪਿਆ ਨਾਲ ਮੋਕੇ ਦੇ ਕਰਾਇ 1400 ਪਹਿਲੇ ਪਿਆ ਸੀਗਾ ਤੋਂ 2400 ਰੁਪਿਆ ਨੇ ਆਪਣੇ ਅਕਾਊਂਟ ਤੇ ਟ੍ਰਾਂਸਫਰ ਕਰ ਲਿਆ ਅੱਛਾ 11500 ਮੇਰੀ ਜੇਬ ਚ ਜਾਏਗਾ ਉਹ ਵੀ ਇੰਨਾ ਕੱਢ ਲਿਆ ਹੋਰ ਕਿੰਨੇ ਪੈਸੇ ਤੇ ਹੋਰ ਮੇਰੀ ਗੱਡੀ ਦੇ ਵਿੱਚ ਕਿਸ਼ਤ ਪਈ ਹੈਗੀ ਗੱਡੀ ਦੀ ਕਿਸ਼ਤ ਹਾਂ ਉਹ ਵੀ ਉਹਨਾਂ ਕੱਢ ਲਈ ਤੁਸੀਂ ਇਹਦੇ ਖਲਾਫ ਕੰਪਲੇਨt ਲਈ ਹਾਂਜੀ ਹਾਂਜੀ ਮੈਂ ਆਪਣੇ ਆਥਾਂ ਵੀ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਨt ਲਗਾਈ ਸੀਗੀ ਜੀ ਹੁਣ ਕੀ ਕਹਿੰਦੇ ਕੁਛ ਤੇ ਇਹ ਪੁਲਿਸ ਵਾਲਿਆਂ ਨੂੰ ਉਹ ਉੱਥੇ ਮੌਕੇ ਦੇ ਦੋ ਖੜਿਆ ਸੀ ਇਹਨਾਂ ਨੇ ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਖਿਲਾਫ ਦਾਇਰ ਥਾਣੇ ਉਹ ਮਨ ਨੂੰ ਗਿਆ ਹੈ ਕਿ ਅਸੀਂ ਕਰਾਨ ਕੀਤਾ ਵਾ ਇਹ ਕਹਿੰਦੇ ਸੀ ਅਸੀਂ ਪੈਸੇ ਵਾਪਸ ਮੰਗਤੀ ਕਰਦੇ ਹਾਂ ਤੇ ਮੰਗ ਇਹ ਹੋਈ ਹੈ ਜੀ ਆਪਣਾ ਇੱਕ ਦਿਓ ਗਰੋ ਹੈਗਾ ਨਹੀਂ ਉਹਨਾਂ ਹੋਰ ਵੀ ਇਹਨਾਂ ਨੇ ਕੋਈ ਵਾਰ ਦਿੱਤਾ ਦਿੱਤੀ ਹੋਣੀ ਹੈ ਮੈਂ ਤਾਂ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਮੰਗ ਕਰਦੇ ਹੋ ਇਹ ਨਾ ਬੀਬੀਆਂ ਦਾ ਗਰੋ ਹੈਗਾ ਵਾ ਇਹ ਆਪਣਾ ਇਦਾਂ ਬਲਾ ਕੇ ਇਹ ਆਪਣਾ ਇਦਾਂ ਥਾਣਕਾਣ ਕਰਦੇ ਨਾ ਹੋਰ ਵੀ ਕਹਿਣਾ ਕੀਤਾ ਹੋਏਗਾ ਇਦਾਂ ਤਹਿ ਤੋਂ ਹੋਰ ਵੀ ਡੱਗਾਂਗੇ ਹੋਏ ਹੋਣਗੇ ਤੇ ਮੈਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਆਪਣਾ ਇਹਨਾਂ ਸਜ਼ਾ ਦਿੱਤੀ ਜਾਵੇ ਕੀ ਸਰ ਇੱਕ ਘਾਟੋ ਵੱਲੋਂ ਵੀ ਕੰਪਲੇਂਟ ਆਈ ਹੈ ਕੀ ਮੈਂ ਜੀ ਇਹ ਇੱਕ ਘਾਟੋ ਚਾਲਕ ਪ੍ਰਭਦੀਪ ਸਿੰਘ ਨਵੀਂ ਬੱਦੀ ਦਾ ਰਹਿਣ ਵਾਲਾ ਇਛਾ ਚਲਾਉਂਦਾ ਹੈ ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਦੀ ਸ਼ਾਮ ਨੂੰ ਇੱਕ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ ਉੱਥੇ ਇਹਨਾਂ ਨਾਲ ਇਹਦਾ ਕਿਸੇ ਕੋਲੋਂ ਟਕਰਾਅ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲ ਉਹਨਾਂ ਨੇ ਜਬਰਦਸਤੀ ਦੇ ਕੋਲ 2400 ਰੁਪਏ ਉਸ ਤੇ Google Pay ਕਰਾ ਲਿਆ ਕੰਪਲੇਨ ਨੂੰ ਵੈਰੀਫਾਈ ਕਰ ਰਹੇ ਜੋ ਵੀ ਚੰਦ ਕਰਗੋ ਕੀਤੀ ਜਾਵੇਗੀ ਕੋਈ ਬਲੈਕਮੇਲ ਨਹੀਂ ਗਿਆ ਨਹੀਂ ਬਲੈਕਮੇਲ جاری ਤਾਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ